ਕਿਸਾਨ ਵੀਰੋ, kisanikitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਾਂਗੇ। ਆਹ ਦੇਖ ਸਕਦੇ ਜੀ ਦੋਸਤੋ, ਇਹ ਸੂਈ ਸਵਾਈ ਵੈੜ ਆ, ਇਹਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਵੀਡੀਓ ਬਣਾਉਣ ਦੀ ਤਰੀਕ ਨੋਟ ਕਰ ਲਓ, ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸੋਲਾਂ ਜਨਵਰੀ ਨੂੰ ਆਪਾਂ ਅਪਲੋਡ ਚੈਨਲ ਤੇ ਕਰ ਦਿਆਂਗੇ ਵੀਡੀਓ। ਤੇ ਦੋਸਤੋ, ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਲਗਭਗ ਦੂਰੀ ਆ ਕੋਈ ਛੇ ਕਿਲੋਮੀਟਰ ਦੀ ਆ। ਬਾਕੀ ਚਲੋ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਿਆਂਗੇ, ਉਹ ਵੀਰ ਫੋਨ ਕਰਕੇ ਪ੍ਰੋਪਰ ਐਡਰੈਸ ਲੈ ਸਕਦਾ ਉਹਦਾ ਸਾਈ ਬਿਆਨਾ ਕਰਕੇ। ਵਾਰ-ਵਾਰ ਮੇਰੀ ਇਹੋ ਬੇਨਤੀ ਹੁੰਦੀ ਹੈ, ਇੱਕ ਟਾਈਮ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ। ਕਦੋਂ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਜ਼ਰੂਰ ਤਸੱਲੀ ਕਰਿਆ ਕਰੋ। ਤੇ ਇਹ ਜਿਹੜਾ ਆਪਣਾ ਪਿੰਡ ਆ, ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਇਹ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ। ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਕੋਈ ਗੱਲ ਨਹੀਂ, ਆਪਾਂ ਫੋਨ ਤੇ ਪ੍ਰੋਪਰ ਐਡਰੈਸ ਸਮਝਾ ਦਾਂਗੇ। ਤੇ ਦੋਸਤੋ, ਗੱਲ ਕਰਦੇ ਆ ਵੈੜ ਦੀ। ਇਹ ਦੋਸਤੋ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਦੂਜਾ ਸੂਆ, ਪਰ ਤੀਜੇ ਵੀ ਹੋ ਸਕਦੀ ਆ। ਆ ਦੇਖ ਸਕਦੇ ਜੀ ਫੇਸ ਕੁਆਲਿਟੀ ਦੇਖ ਸਕਦੇ, ਤੇ ਪੂਰੇ ਉੱਚੇ ਕੱਦ ਕਾਠ ਵਾਲੀ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਆ ਦੇਖ ਸਕਦੇ ਹਵਾਨਾ, ਆ ਨਜ਼ਰ ਨਾੜਾਂ ਵੀ ਹਵਾਨੇ ਤੇ ਮੋਟੀਆਂ ਮੋਟੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਆ milk ਮੇਨ ਵੀ ਦੇਖ ਸਕਦੇ ਜੀ, ਆ ਦੇਖ ਸਕਦੇ ਦੋਸਤੋ, ਪੂਰੀ ਸੀਲ ਸਾਊ ਆ। ਆ ਦੇਖ ਸਕਦੇ ਪੂਰਾ ਗਿੱਠ ਗਿੱਠ ਤੇ ਥਣ ਲੱਗਾ ਵਾ। ਆ ਬੈਕ ਸਾਈਡ ਤੋਂ ਚੈੱਕ ਕਰ ਲਓ ਦੋਸਤੋ, ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਆ, ਤੇ ਸੂਈ ਨੂੰ ਕੋਈ ਪੱਚੀ ਛੱਬੀ ਦਿਨ ਦਾ ਸਮਾਂ ਹੋ ਗਿਆ ਵਾ। ਆ ਦੇਖ ਸਕਦੇ ਜੀ ਬੈਕ ਸਾਈਡ ਤੋਂ ਸਾਨੂੰ ਚੈੱਕ, ਆ ਫੇਸ ਕੁਆਲਿਟੀ ਵੇਖ ਲਓ। ਕੋਈ ਪੱਚੀ ਛੱਬੀ ਦਿਨ ਦਾ ਸਮਾਂ ਹੋ ਗਿਆ, ਮਗਰ ਵੱਛੀ ਆ, ਬਹੁਤ ਟੌਪ ਦੀ ਵੱਛੀ ਆ ਮਗਰ। ਤੇ ਜਿਹੜਾ ਇਹਦੇ ਕੋਲ ਦੁੱਧ ਹਾਜ਼ਰ ਆ ਦੋਸਤੋ, ਦੁੱਧ ਬਾਈ ਲੀਟਰ ਹੀ ਹੋਊਗਾ, ਪਰ ਕੋਈ ਵੀ ਵੀਰ ਵੀਹ ਲੀਟਰ ਮੰਨ ਕੇ ਸੌਦਾ ਕਰ ਲੇ, ਕਿਉਂ ਠੰਡ ਦਾ ਟਾਈਮ ਆ, ਥੋੜ੍ਹਾ ਬਹੁਤਾ ਪਸ਼ੂ ਦੂਜੇ ਥਾਂ ਤੇ ਜਾ ਕੇ ਘੱਟ ਜਾਂਦਾ ਵਾ। ਕੋਈ ਵੀਹ ਲੀਟਰ ਦਾ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਤੇ ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰਕੇ ਫੇਰ ਪਸ਼ੂ ਦੀ ਖਰੀਦਦਾਰੀ ਕਰੇ। ਤੇ ਦੋਸਤੋ, ਸੂਈ ਦਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਕੋਈ ਬੱਚਾ ਆਪਾਂ ਲਾਸਟ ਤੇ ਵਿਖਾ ਦਾਂਗੇ।
ਆਹ ਦੇਖ ਸਕਦੇ ਜੀ ਦੋਸਤੋ, ਇਹੋ ਜਿਹਾ ਵੈੜ ਕੋਈ ਵਿਰਲਾ ਹੀ ਵੀਰ ਵੇਚਦਾ, ਨਹੀਂ ਤੇ ਕੋਈ ਚੰਗਾ ਪਸ਼ੂ ਛੇਤੀ ਕਿਤੇ ਸੇਲ ਨਹੀਂ ਕਰਦਾ। ਉਹ ਵੀਰ ਦਾ ਬਾਹਰ ਦਾ ਕੰਮ ਬਣਨ ਕਰਕੇ ਉਹਨੇ ਆ ਵੈੜ ਆਪਾਂ ਨੂੰ ਸੇਲ ਕਰਤੀ ਆ। ਤੇ ਉੱਥੋਂ ਦੋਸਤੋ ਉਹਨਾਂ ਦੇ ਵੀਰਾਂ ਦੇ ਚਾਰ ਪੈਂਦਾ ਸੀ ਸਾਈਲੇਜ, ਉੱਥੋਂ ਆਪਾਂ ਪੱਚੀ ਲੀਟਰ ਚੋ ਕੇ ਲਿਆਏ ਆ ਤੇ ਹੁਣ ਜਿਹੜਾ ਦੁੱਧ ਹੈ ਇਹਦੇ ਕੋਲ ਬਾਈ ਲੀਟਰ ਹਾਜ਼ਰ ਆ। ਆਪਣੇ ਕੋਲ ਸਾਈਲੇਜ ਦੀ ਹੈ ਨਹੀਂ ਸੀ ਵਿਵਸਥਾ, ਜਿਸ ਕਾਰਨ ਥੋੜ੍ਹਾ ਦੁੱਧ ਘੱਟ ਗਈ ਆਪਣੇ ਕੋਲ ਆ ਕੇ। ਬਾਕੀ ਜਿਹੜੇ ਵੀ ਵੀਰ ਦੇ ਕੋਈ ਸਾਈਲੇਜ ਵਾਲਾ ਲੈ ਜਾਊਗਾ, ਉਹਦੇ ਜਾ ਕੇ ਫਿਰ ਪੱਚੀ ਲੀਟਰ ਹੀ ਦੁੱਧ ਕਰ ਜੂਗੀ। ਤੇ ਦੋਸਤੋ ਗੱਲ ਕਰਦੇ ਹਾਂ ਇਹਦੇ ਮੁੱਲ ਦੀ। ਮੁੱਲ ਇਹਦਾ ਆਪਾਂ ਬਿਲਕੁਲ ਜਾਇਜ਼ ਪ੍ਰਾਈਜ਼ ਆ, ਕੈਮਰੇ ਦੇ ਵਿੱਚ ਪੂਰੀ ਨਹੀਂ ਆਉਣ ਡਈ ਹੈਗੀ, ਪੂਰੇ ਵੱਡੇ ਕੱਦ ਕਾਠ ਦੀ ਵੈੜ ਹੈਗੀ ਆ। ਜਿਹੜੇ ਮੁੱਲ ਦੀ ਗੱਲ ਕਰਦੇ ਹਾਂ, ਬਿਲਕੁਲ ਜਾਇਜ਼ ਹੀ ਵੀਰਾਂ ਵਾਸਤੇ ਪ੍ਰਾਈਜ਼ ਰੱਖਿਆ ਇਹਦਾ ਆਪਾਂ। ਮੁੱਲ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਕਰਨਾ ਆਪਾਂ ਇਹਦਾ। ਦੋਸਤੋ ਮੁੱਲ ਪਚਵੰਜਾ ਹਜ਼ਾਰ ਕਰਾਂਗੇ ਤੇ ਬਵੰਜਾ ਹਜ਼ਾਰ ਚੋਂ ਆਪਾਂ ਛੋਟ ਛੱਪਾ ਕਰ ਦਿਆਂਗੇ। ਤੇ ਵੀਰ ਮੇਰਾ ਉਹ ਫੋਨ ਲਾਵੇ ਜਿਹਦੇ ਬਿਲਕੁਲ ਥੱਲੇ ਵਾਲਾ, ਕੋਈ ਫੋਨ ਵੀਰ ਨਾ ਹੀ ਕਰੇ ਭਲਾ, ਆਪਾਂ ਛੋਟ ਛੱਪਾ ਹੀ ਕਰਾਂਗੇ ਬਵੰਜਾ ਹਜ਼ਾਰ ਰੁਪਈਏ ਚੋਂ। ਤੇ ਬਾਕੀ ਜੇ ਕੋਈ ਸਾਈਲੇਜ ਵਾਲਾ ਵੀਰ ਲੈ ਜਾਊਗਾ, ਦੁੱਧ ਪੱਚੀ ਲੀਟਰ ਹੀ ਆਰਾਮ ਨਾਲ ਭਰ ਜੂਗੀ। ਤੇ ਬਾਕੀ ਹੁਣ ਆਪਾਂ ਤੁਹਾਨੂੰ ਇਹਦੀ ਵੱਛੀ ਦੇ ਵੀ ਵੀਡੀਓ ਥੋੜ੍ਹੀ ਵਿਖਾ ਦਿੰਦੇ ਹਾਂ। ਆਹ ਦੇਖ ਸਕਦੇ ਜੀ, ਇੱਕ
ਤੁਮਰੀ ਕਿਰਪਾ ਤੇ ਜਪੇ ਨਾਉ, ਤੁਮਰੀ ਕਿਰਪਾ ਤੇ ਤਰਸੈ ਜਾਉ।
ਪੂਰੇ ਵੱਡੇ ਕੱਦ ਕਾਠ ਦੀ ਵੈੜ ਆ।
ਤੁਮ ਬਿਨ ਅਕਲ ਪ੍ਰਭ ਨਹੀਂ ਕੋਇ, ਤੁਮਰੀ ਕਿਰਪਾ ਤੇ ਜੁਗਾ ਜੁਗ ਸੋਇ। ਰਾਤ ਮਨ ਵਸੈ ਸੁਖ ਮਨ ਵਸੈ।
ਆ ਦੋਸਤੋ ਆਹ ਵੇਖ ਸਕਦੇ ਜੀ, ਆਹ ਵੱਛੀ ਆ ਪੂਰੀ ਐਕਟਿਵ ਤੇ ਕੋਈ ਚੰਗੇ ਟੀਕੇ ਦੀ ਆ, ਪੂਰੇ ਖੁੱਲੇ ਹੱਡਾਂ ਪੈਰਾਂ ਦੀ ਆ ਵੱਛੀ ਵੀ, ਮਗਰ ਬਹੁਤ ਟੌਪ ਦੀ ਆ। ਤੇ ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਫੋਨ ਨੰਬਰ ਆਪਾਂ ਸਕਰੀਨ ਤੇ ਚਾਲੂ ਕਰ ਦਿਆਂਗੇ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਆਪਦੀ ਤਸੱਲੀ ਕਰ ਸਕਦਾ। ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।